ਸਤਿ ਸ਼੍ਰੀ ਅਕਾਲ ਦੋਸਤੋ। ਸੁਹਾਵੀ ਆਡੀਓਬੁੱਕਸ ਦਾ ਜਿਹੜਾ ਡਾਟਾ ਨਾ, ਉਹ ਸਾਨੂੰ ਦੱਸਦਾ ਵਾ ਕਿ ਤੁਸੀਂ ਕਿਹੋ ਜਿਹੇ ਟੌਪਿਕ, ਵਿਸ਼ੇ, ਕਿਤਾਬਾਂ ਦੀ ਸਰਚ ਕਰਦੇ ਹੋ ਸਾਡੀ ਐਪ ਦੇ ਉੱਤੇ। ਉਸ ਡਾਟੇ ਦੇ ਅਕੋਰਡਿੰਗਲੀ ਜਿਹੜਾ ਵਿਸ਼ਾ ਨਾ 1984, ਉਹ ਇੱਕ ਆਲਵੇਜ਼ ਟੌਪ 10 ਸਰਚ ਕੀਤੇ ਜਾਣ ਵਾਲੇ ਕੀਵਰਡਾਂ ਵਿੱਚੋਂ ਇੱਕ ਆ। ਆਬਵੀਅਸਲੀ 1984 ਪੰਜਾਬ ਵਾਸਤੇ, ਸਿੱਖਾਂ ਵਾਸਤੇ, ਪੂਰੇ ਭਾਰਤ ਵਾਸਤੇ ਬੜਾ ਮਹੱਤਵਪੂਰਨ ਇੱਕ ਸਾਲ ਸੀਗਾ। ਅੱਛਾ, ਉਸ ਸਾਲ ਦੇ ਜੋ ਬਿਰਤਾਂਤ ਵਾਪਰਿਆ ਜਾਂ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਚੋਂ, ਉਹਦੇ ਉੱਤੇ ਬੜੀਆਂ ਕਿਤਾਬਾਂ ਲਿਖੀਆਂ ਗਈਆਂ। ਮੈਂ ਖੁਦ ਨਿੱਜੀ ਤੌਰ ਤੇ ਬੜੀਆਂ ਪੜ੍ਹੀਆਂ, ਹਨਾ। ਇਹਨਾਂ ਸਾਰੀਆਂ ਕਿਤਾਬਾਂ ਦੇ ਵਿੱਚੋਂ ਜਿਹੜੀ ਮੇਰੀ ਸਭ ਤੋਂ ਪਸੰਦੀਦਾ ਕਿਤਾਬ ਹੈ, ਜਾਂ ਜਿਹਨੂੰ ਕਹਿ ਲਓ ਕਿ ਜਿਹਨੇ ਮੇਰੀ ਸਾਈਕੀ ਉੱਤੇ ਬੜਾ ਅਸਰ ਕੀਤਾ, ਇਹ ਕਿਤਾਬ ਦਾ ਨਾਮ ਹੈ ਜੀ kyu kito vesah। ਗਿਆਨੀ ਨਰਾਇਣ ਸਿੰਘ ਵੱਲੋਂ ਕਿਤਾਬ ਲਿਖੀ ਗਈ ਆ। ਇਸ ਵੇਲੇ ਸੁਹਾਵੀ ਆਡੀਓ ਬੁੱਕ ਦੇ ਉੱਤੇ ਲਾਈਵ ਹੈ। ਜੇ ਤੁਸੀਂ 1984 ਦੀ ਸਾਰੀ ਕਹਾਣੀ ਜਾਣਨਾ ਚਾਹੁੰਦੇ ਆ, ਕੀ ਹੋਇਆ, ਕਿਵੇਂ ਹੋਇਆ, ਕਦੋਂ ਹੋਇਆ ਤੇ ਪੋਸਟ 84 ਕੀ ਕੀ ਹੋਇਆ, ਈਵਨ ਉਹਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਅੱਖੀਂ ਡਿੱਠਾ ਹਾਲ ਵੀ ਉਹ ਪਰਿਵਾਰਾਂ ਵੱਲੋਂ, ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵਦੰਤੀ ਹੁਣਾਂ ਵੱਲੋਂ ਉਹ ਅੱਖੀਂ ਡਿੱਠਾ ਹਾਲ ਵੀ ਬਿਆਨਿਆ ਗਿਆ। ਸ਼ਾਨਦਾਰ ਕਿਤਾਬ ਹੈ, ਜਰੂਰ ਸੁਣਿਆ ਜੇ ਤੇ ਆਪਣੇ ਵਿਚਾਰ ਸਾਂਝੇ ਕਰਿਆ ਜੇ। ਸਤਿ ਸ਼੍ਰੀ ਅਕਾਲ।